ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਪ੍ਰੀਤ ਕੌਰ ਆ, ਮੈਂ ਮੁਕਤਸਰ ਪੰਜਾਬ ਸਟੂਡੈਂਟ ਯੂਨੀਅਨ ਤੋਂ ਸੂਬਾ ਕਮੇਟੀ ਮੈਂਬਰ।
ਅੱਜ ਕਿੱਥੇ ਆਏ ਹੋ, ਕਾਹਦੇ ਲਈ ਆਏ ਹੋ?
ਅੱਜ ਹੀ ਅਸੀਂ ਸਰਕਾਰੀ ਕਾਲਜ ਜਿਹੜਾ ਲੜਕੀਆਂ ਦਾ ਇੱਕ ਵੱਡਾ ਕਾਲਜ ਆ ਪੂਰੇ ਪੰਜਾਬ ਦਾ, ਉਸ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਕੁਝ ਲੋਕ ਨੇ, ਉਹ ਪਾਰਕਿੰਗ ਦੀ ਜਗ੍ਹਾ ਬਣਾਉਣ ਦੇ ਲਈ ਕਾਲਜ ਦੀ ਜਿਹੜਾ ਗਰਾਊਂਡ ਉਹ 'ਤੇ ਕਬਜ਼ਾ ਕਰਨਾ ਚਾਹੁੰਦੇ ਆ। ਇਸ ਕਰਕੇ ਅਸੀਂ ਕਾਲਜ PSU ਦੀ ਅਗਵਾਈ ਦੇ ਵਿੱਚ ਜਿਹੜੀਆਂ ਕਾਲਜ ਦੀਆਂ ਲੜਕੀਆਂ ਨੇ, ਉਹ ਵੱਡੀ ਪੱਧਰ ਦੇ ਵਿੱਚ ਉਹ ਡਿਪਟੀ ਕਮਿਸ਼ਨਰ ਸਾਹਿਬ ਨੂੰ ਉਹ ਮੰਗ ਪੱਤਰ ਦੇਣ ਪਹੁੰਚੀਆਂ ਨੇ ਕਿ ਸਾਡਾ ਇਹ ਜਿਹੜਾ ਕਬਜ਼ਾ ਉਹ ਹਟਾਇਆ ਜਾਣਾ ਚਾਹੀਦਾ ਤੇ ਸਾਡਾ ਜਿਹੜਾ ਗਰਾਊਂਡ ਉਹ ਬਹਾਲ ਕੀਤਾ ਜਾਣਾ ਚਾਹੀਦਾ।
ਤੁਹਾਨੂੰ ਇਹ ਕਿਵੇਂ ਪਤਾ ਲੱਗਿਆ ਵੀ ਇਹ ਕਬਜ਼ਾ ਕਰਨ ਲੱਗੇ ਨੇ?
ਦੇਖੋ, ਖਬਰਾਂ ਬਹੁਤ ਸਾਰੀਆਂ ਲੱਗੀਆਂ ਨੇ ਜੀ, ਹਾਈਲਾਈਟ ਹੋਇਆ ਇਹ ਮਾਮਲਾ ਖਬਰਾਂ ਦੇ ਵਿੱਚ ਵੀ, ਤੇ ਇਸ ਕਰਕੇ ਸਾਡਾ ਇਹ ਮਾਮਲਾ ਧਿਆਨ ਦੇ ਵਿੱਚ ਸੀਗਾ। ਪਿਛਲੀ ਵਾਰ ਵੀ ਜਦੋਂ ਆਟੋਨਮਸ ਕੀਤਾ ਸਰਕਾਰ ਨੇ, ਕੁਝ ਕਾਲਜ ਕੀਤੇ, ਉਹਦੇ ਵਿੱਚ ਇਸ ਕਾਲਜ ਦਾ ਨਾਮ ਸੀਗਾ। ਤੁਸੀਂ ਪਹਿਲਾਂ ਤੋਂ ਵੀ ਇਸ ਕਾਲਜ ਦੇ ਵਿੱਚ ਮਾੜਾ ਮੋਟਾ ਸਾਡੀ ਜਾਣ ਪਛਾਣ ਸੀ ਵਿਦਿਆਰਥੀਆਂ ਨਾਲ।
ਤੁਸੀਂ ਮੌਜੂਦਾ ਵਿਧਾਇਕ ਨਾਲ ਗੱਲ ਨਹੀਂ ਕੀਤੀ?
ਦੇਖੋ ਜੀ, ਵਿਧਾਇਕ ਨਾਲ ਜਦੋਂ ਵਿਧਾਇਕ ਦੀ ਸਾਰੀ ਸਾਜ਼ਿਸ਼ ਹੈ, ਉਹ ਤਾਂ ਚਾਹੁੰਦੇ ਕਿ ਕਬਜ਼ਾ ਕਰਨਾ, ਠੀਕ ਹੈ, ਉਹਨਾਂ ਨਾਲ ਗੱਲ ਕਰਨਾ ਤਾਂ ਮਤਲਬ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਗਾ। ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਸ ਮਾਮਲੇ ਤੇ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਕਬਜ਼ਾ, ਨਜਾਇਜ਼ ਕਬਜ਼ਾ ਹਟਾਇਆ ਜਾਵੇ ਗਰਾਊਂਡ ਤੋਂ।
ਜਿਵੇਂ ਤੁਸੀਂ ਕਹਿ ਰਹੇ ਹੋ ਪਾਰਕਿੰਗ ਵੀ ਬਣਾ ਰਹੇ ਗਰਾਊਂਡ ਦੇ ਵਿੱਚ, ਉਹਦੇ ਨਾਲ ਤੁਹਾਨੂੰ ਕੀ ਫਰਕ ਪਏਗਾ?
ਦੇਖੋ ਜੀ, ਜਿਹੜਾ ਗਰਾਊਂਡ ਆ ਕਾਲਜ ਦਾ, ਉੱਥੇ ਬਹੁਤ ਸਾਰੀਆਂ ਕੁੜੀਆਂ ਰਨਿੰਗ ਕਰਦੀਆਂ ਨੇ, ਆਪਦੀ ਪ੍ਰੈਕਟਿਸ ਕਰਦੀਆਂ ਕਿਸੇ ਵੀ ਗੇਮ ਦੇ ਵਿੱਚ, ਤੇ ਜਦੋਂ ਉੱਥੇ ਪਾਰਕਿੰਗ ਹੋ ਗਈ ਤਾਂ ਉੱਥੇ ਤਰ੍ਹਾਂ ਤਰ੍ਹਾਂ ਦੇ ਬੰਦੇ ਆਉਣਗੇ। ਪਹਿਲੀ ਗੱਲ ਤੁਸੀਂ ਦੇਖੋ ਕਿ ਕੁੜੀਆਂ ਦੀ ਇਨਸਿਕਿਉਰਿਟੀ ਦਾ ਕਿੱਡਾ ਵੱਡਾ ਮਾਮਲਾ ਇਹ ਕਿ 3800 ਕੁੜੀਆਂ, ਉਹਨਾਂ ਦੀ ਸਿਕਿਉਰਿਟੀ ਦਾ ਇੱਕ ਮਾਮਲਾ ਹੈ, ਤੇ ਜੇਕਰ ਮੰਦਰ ਦੀ ਪਾਰਕਿੰਗ ਵਾਲੇ ਸਾਰੇ ਉੱਥੇ ਲੋਕ ਹੋਣਗੇ ਤਾਂ ਕਾਲਜ ਤਾਂ ਇਸ ਤਰ੍ਹਾਂ ਦੀ ਸਿਕਿਉਰਿਟੀ ਉੱਥੇ ਵੀ ਕਿਸੇ ਦੇ ਭਰਾ ਨੂੰ ਵੀ ਐਂਟਰ ਤੱਕ ਨਹੀਂ ਹੋਣ ਦਿੱਤਾ ਜਾਂਦਾ, ਠੀਕ ਹੈ? ਤੇ ਉੱਥੇ ਕੁੜੀਆਂ ਕੀ ਫ੍ਰੀ ਮਾਈਂਡ ਆਪਦੀ ਪ੍ਰੈਕਟਿਸ ਕਰ ਪਾਉਣਗੀਆਂ ਜੇਕਰ ਉਹਨਾਂ ਦੇ ਆਲੇ ਦੁਆਲੇ ਇੰਨੇ ਜ਼ਿਆਦਾ ਲੋਕ ਹੋਣਗੇ, ਖਾਸ ਕਰਕੇ ਜਿਹੜੇ ਜੈਂਟਸ ਹੋਣਗੇ? ਤਾਂ ਇਸ ਕਰਕੇ ਕਾਲਜ ਦੀ ਵੈਸੇ ਵੀ ਕਾਲਜ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਨਾ ਗੈਰ ਕਾਨੂੰਨੀ ਆ, ਕਿਉਂਕਿ ਕਿੱਥੇ ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਸੱਤਾ ਦੇ ਵਿੱਚ ਆਈ ਸੀਗੀ ਔਰ ਇਹਨਾਂ ਨੇ ਸਿੱਖਿਆ ਸੰਸਥਾਵਾਂ ਨੂੰ ਕੁਝ ਦੇਣਾ ਤਾਂ ਕੀ ਸੀਗਾ, ਉਲਟਾ ਖੋਹ ਰਹੇ ਜਿਹੜੇ ਚੰਗੇ ਕਾਲਜ ਜਿਨ੍ਹਾਂ ਨੇ ਚੰਗੇ ਨਾਮ ਬਣਾਏ ਆ ਪੰਜਾਬ ਦੇ ਵਿੱਚ। ਇਸ ਕਰਕੇ ਸਰਕਾਰ ਦਾ ਇਹ ਪਖੰਡ ਆ ਕਿ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਅਸਲ ਦੇ ਵਿੱਚ ਸਰਕਾਰ ਵਿਦਿਆਰਥੀਆਂ ਤੋਂ, ਉੱਥੋਂ ਦੇ ਅਧਿਆਪਕਾਂ ਤੋਂ ਇਹ ਸਿੱਖਿਆ ਸੰਸਥਾਵਾਂ ਖੋਹਣਾ ਚਾਹੁੰਦੀ ਆ ਔਰ ਇਸੇ ਦਿਸ਼ਾ 'ਚ ਇਸੇ ਕਾਲਜ ਦੇ ਗਰਾਊਂਡ ਤੇ ਵੀ ਉਹ ਕਬਜ਼ਾ ਕੀਤਾ ਜਾ ਰਿਹਾ। ਔਰ ਅਸੀਂ ਸਮਝਦੇ ਕਿ ਇਕੱਲਾ ਗਰਾਊਂਡ ਤੇ ਕਬਜ਼ਾ ਨਹੀਂਗਾ, ਹੌਲੀ ਹੌਲੀ ਇਹ ਪੂਰੇ ਕਾਲਜ ਤੇ ਵੀ ਕਬਜ਼ਾ ਕੀਤਾ ਜਾਊਗਾ। ਇਸ ਕਰਕੇ ਅੱਜ ਕਾਲਜ ਦੀਆਂ ਵੱਡੀ ਗਿਣਤੀ ਵਿਦਿਆਰਥਣਾਂ ਨੇ ਜਿਹੜੀਆਂ ਉਹ ਰੋਸ ਪ੍ਰਦਰਸ਼ਨ ਕਰਨ ਦੇ ਲਈ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਪਹੁੰਚੀਆਂ ਨੇ।
ਮੰਗ ਪੱਤਰ ਦੇਣ ਆਏ ਹੋ, ਜੇ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਅੱਗੇ ਕੀ ਕਰੋਗੇ?
ਅਸੀਂ ਜੀ ਵਿਦਿਆਰਥੀਆਂ ਨੂੰ ਲੈ ਕੇ ਅੱਗੇ ਸੰਘਰਸ਼ ਵਿੱਢਾਂਗੇ, ਕਿਉਂਕਿ ਵਿਦਿਆਰਥੀਆਂ ਦਾ ਕਾਲਜ ਆ ਜੀ, ਇੱਕ ਧਰੋਹਰ ਹੁੰਦੀ ਆ ਵਿਦਿਆਰਥੀਆਂ ਦੀ, ਕਿਉਂਕਿ ਅਧਿਆਪਕਾਂ ਨੇ, ਵਿਦਿਆਰਥੀਆਂ ਨੇ ਮਿਲ ਕੇ ਕਾਲਜ ਸਿਰਜਿਆ। ਅਸੀਂ ਆਪਦੇ ਸੁਪਨੇ ਲੈ ਕੇ ਇਹਨਾਂ ਕਾਲਜਾਂ ਦੇ ਵਿੱਚ ਆਉਂਦੇ ਹਾਂ ਔਰ ਇਸ ਐਨਵਾਇਰਮੈਂਟ ਦੇ ਵਿੱਚ ਰਹਿ ਕੇ ਅਸੀਂ ਆਪਦੇ ਸੁਪਨੇ ਸਾਕਾਰ ਕਰਦੇ ਹਾਂ। ਇਸ ਕਰਕੇ ਸਾਡਾ ਜਿਹੜਾ ਸਾਡੇ ਨਾਲ ਜੁੜਿਆ ਹੋਇਆ ਕਾਲਜ ਆ, ਸਾਡੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਇਹ ਕਾਲਜ ਆ। ਇਸ ਕਰਕੇ ਵਿਦਿਆਰਥੀ ਕਾਲਜ ਦੇ ਬਰਦਾਸ਼ਤ ਨਹੀਂ ਕਰਨਗੇ ਕਿ ਕੋਈ ਬਾਹਰਲਾ ਬੰਦਾ ਆ ਕੇ, ਭਲਾ ਉਹ ਕਿਸੇ ਵੀ ਪਾਰਟੀ ਦਾ ਜਿਹੜਾ ਬੰਦਾ ਹੈ, ਉਹ ਕਾਲਜ ਦੀ ਜ਼ਮੀਨ ਤੇ ਆ ਕੇ ਕਬਜ਼ਾ ਕਰੂਗਾ। ਕਾਲਜ ਦੀਆਂ ਲੜਕੀਆਂ ਬਰਦਾਸ਼ਤ ਨਹੀਂ ਕਰਨਗੀਆਂ।
ਠੀਕ।
ਕੀ ਨਾਮ?
ਮੇਰਾ ਨਾਮ ਜੀ ਮਨਪ੍ਰੀਤ ਕੌਰ ਜੀ ਹੈ ਤੇ ਅਸੀਂ ਜੀ ਅੱਜ ਪੰਜਾਬ ਸਰਕਾਰ ਦੇ ਜਿਹੜੀ ਸਰਕਾਰੀ ਕਾਲਜ ਲੜਕੀਆਂ ਦਾ ਹੈ ਜਿਹੜਾ ਫੁਹਾਰਾ ਚੌਂਕ ਦੇ ਕੋਲ ਹੈ ਜਿਹੜਾ, ਉਹਨਾਂ ਦੀ ਲੜਕੀਆਂ ਦੇ ਗਰਾਊਂਡ ਦੀ ਜ਼ਮੀਨ ਹੈ ਜਿਹੜੀ, ਉਹ ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ ਹੈ ਜਿਹੜਾ, ਉਹ ਧੱਕੇ ਨਾਲ ਪੰਜਾਬ ਸਰਕਾਰ ਉਹ ਜਿਹੜੀ ਕਾਲਜ ਦਾ ਜਿਹੜਾ ਗਰਾਊਂਡ ਹੈ ਉਹਨੂੰ ਅਕਵਾਇਰ ਧੱਕੇ ਨਾਲ ਉਹਦੇ ਕਬਜ਼ਾ ਕਰ ਰਹੀ ਆ, ਤਾਂ ਜੋ ਜਿਹੜੀ ਟ੍ਰੈਫਿਕ ਆ, ਜਿਹੜੀ ਮੰਦਰ ਦੀ ਟ੍ਰੈਫਿਕ ਆ ਜਾਂ ਸਟੇਡੀਅਮ ਦੀ ਟ੍ਰੈਫਿਕ ਆ, ਉਹਨੂੰ ਘੱਟ ਕਰਨ ਦੇ ਲਈ। ਜੇ ਤੁਸੀਂ ਕਾਲਜ ਦੇ ਸਾਰੀ ਕਾਲਜ ਨੂੰ ਵੀ ਟ੍ਰੈਫਿਕ, ਲੁਧਿਆਣੇ ਦੀ ਟ੍ਰੈਫਿਕ ਨੂੰ ਘੱਟ ਕਰਨ ਦੇ ਲਈ ਉਹ ਕਾਲਜ ਵੀ ਦੇ ਦੋਗੇ ਤਾਂ ਵੀ ਟ੍ਰੈਫਿਕ ਘੱਟ ਨਹੀਂ ਹੋਊਗੀ। ਇੱਥੇ ਸਵਾਲ ਇਹ ਹੁੰਦਾ ਹੈ ਕਿ ਕਾਲਜ ਦੇ ਵਿੱਚ ਕਿੰਨੇ ਵੀ ਕੁੜੀਆਂ ਦਾ ਕਾਲਜ ਹੈ, ਉੱਥੇ ਕੁੜੀਆਂ ਦੀ ਸਿਕਿਉਰਿਟੀ ਕੀ ਹੋਊਗੀ? ਕਾਲਜ ਦੇ ਵਿੱਚ ਕੁੜੀਆਂ ਗਰਾਊਂਡ ਦੇ ਵਿੱਚ ਖੇਡਣ ਜਾਂਦੀਆਂ ਨੇ ਤੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਆ ਉਹ ਬਹੁਤ ਜ਼ਿਆਦਾ ਮਤਲਬ ਕਿ ਘੱਟ ਹੋਊਗੀ। ਕੁੜੀਆਂ ਉੱਥੇ ਆਪਣੇ ਖੁੱਲ੍ਹੇ ਤੌਰ 'ਤੇ ਨਹੀਂ ਵਿਚਰ ਸਕਦੀਆਂ। ਉਹ ਕੁੜੀਆਂ ਦਾ ਕਾਲਜ ਆ, ਕੁੜੀਆਂ ਦੇ ਵਿੱਚ ਕਿਵੇਂ ਕਿਵੇਂ ਤਰ੍ਹਾਂ ਦੇ ਉੱਥੇ ਮੁੰਡੇ ਆਉਣਗੇ, ਕੋਈ ਵੀ ਵਾਰਦਾਤ ਹੋ ਸਕਦੀ ਹੈ। ਜਿਵੇਂ ਅੱਜ ਦਾ ਮਾਹੌਲ ਹੈ ਜਿਹੜਾ ਕੁੜੀਆਂ ਦੇ ਲਈ ਬਿਲਕੁਲ ਵੀ ਸੇਫ ਨਹੀਂ ਆ, ਉਹਦੇ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੀ ਧੱਕੇ ਨਾਲ ਜ਼ਮੀਨ ਐਕਵਾਇਰ ਕਰ ਰਹੇ ਆ ਉਹ ਕਰਨੀ ਬੰਦ ਕਰੋ। ਤੇ ਅਸੀਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜੀ ਜ਼ਮੀਨ ਐਕਵਾਇਰ ਕੀਤੀ ਉਹ ਬੰਦ ਕਰੇ, ਨਹੀਂ ਤਾਂ ਅਸੀਂ ਇਸ ਖਿਲਾਫ ਤਿੱਖਾ ਸੰਘਰਸ਼ ਹੈ ਜਿਹੜਾ ਉਹ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਕਰਾਂਗੇ।
ਕੀ ਨਾਮ ਹੈ ਸਰ?
ਮੇਰਾ ਨਾਮ ਰਣਵੀਰ ਸਿੰਘ ਕੋਰਡਾ ਜੀ, ਮੈਂ ਪੰਜਾਬ ਸਟੂਡੈਂਟਸ ਯੂਨੀਅਨ ਦਾ ਪੰਜਾਬ ਦਾ ਪ੍ਰਧਾਨ ਹਾਂ ਜੀ।
ਸਰ, ਅੱਜ ਕਿੱਥੇ ਆਏ ਹੋ, ਕਾਹਦੇ ਲਈ ਆਏ ਹੋ?
ਦੇਖੋ, ਸਾਡੇ ਲੁਧਿਆਣਾ ਡਿਪਟੀ ਕਮਿਸ਼ਨਰ ਸਾਹਿਬ ਦੇ ਦਫ਼ਤਰ ਤੇ ਧਰਨਾ ਲਾਇਆ ਹੋਇਆ ਕਿ ਬਿਲਕੁਲ DC ਦਫ਼ਤਰ ਦੇ ਬਿਲਕੁਲ ਨਾਲ ਇੱਥੇ ਇੱਕ ਲੜਕੀਆਂ ਦਾ ਸਰਕਾਰੀ ਕਾਲਜ ਆ ਲੁਧਿਆਣੇ ਦੇ ਵਿੱਚ, ਜਿਹੜਾ ਉੱਤਰ ਭਾਰਤ ਦੇ ਵਿੱਚ ਬਹੁਤ ਮੰਨਿਆ ਪਰਮੰਨਿਆ ਕਾਲਜ ਆ। ਇਸ ਕਾਲਜ ਦੇ ਵਿੱਚੋਂ ਪੰਜਾਬ ਦੀ ਪਹਿਲੀ ਮਹਿਲਾ IAS officer ਇਸ ਕਾਲਜ ਦੇ ਵਿੱਚੋਂ ਨਿਕਲੀ ਆ ਤੇ ਅੱਜ ਉਸ ਕਾਲਜ ਦੀ ਜ਼ਮੀਨ ਦੇ ਉੱਤੇ ਸਾਡੀ ਸਰਕਾਰ, ਸਾਡਾ ਸਿੱਖਿਆ ਮੰਤਰੀ ਮਿਲ ਕੇ ਕਬਜ਼ਾ ਕਰ ਰਹੇ ਨੇ ਵੀ ਅਸੀਂ ਪਾਰਕਿੰਗ ਬਣਾਉਣੀ ਆ, ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਬੜੀ ਸਮੱਸਿਆ। ਨਾ ਸਾਡੇ ਵਿਦਿਆਰਥੀਆਂ ਨੂੰ ਪੁੱਛਿਆ ਗਿਆ, ਨਾ ਸਾਡੇ ਟੀਚਰਾਂ ਨੂੰ ਪੁੱਛਿਆ ਗਿਆ, ਆ ਕੇ ਸਿੱਧੇ ਉੱਥੇ ਪਿੱਲਰ ਕਰਨੇ ਸ਼ੁਰੂ ਕਰਤੇ ਆ। ਇਹ ਨਿਰੀ ਚਿੱਟੀ ਜਿਹੜੀ ਹੈਗੀ ਆ ਗੁੰਡਾਗਰਦੀ ਆ, ਧੱਕੇਸ਼ਾਹੀ ਆ ਪੰਜਾਬ ਸਰਕਾਰ ਦੀ। ਉਹਦੇ ਖਿਲਾਫ ਅੱਜ ਅਸੀਂ ਧਰਨਾ ਦੇਣ ਆਏ ਆ ਕਿ ਪੰਜਾਬ ਸਰਕਾਰ ਦਾ ਇਹ ਗੁੰਡਾ ਰਾਜ ਇੱਥੇ ਨਹੀਂ ਚੱਲੂਗਾ ਜੀ।
ਸਰ, ਜਿਸ ਤੁਸੀਂ ਗਰਾਊਂਡ ਦੀ ਗੱਲ ਕਰ ਰਹੇ ਹੋ, ਗਰਾਊਂਡ 'ਚ ਪਹਿਲਾਂ ਵੀ ਐਗਜੀਬਿਸ਼ਨ ਲੱਗਦੇ ਰਹੇ ਆ।
ਦੇਖੋ, ਜਿਹੜੇ ਐਗਜੀਬਿਸ਼ਨ ਪਹਿਲਾਂ ਲੱਗਦੇ ਰਹੇ ਆ, ਕਾਲਜ ਤੋਂ ਪਰਮਿਸ਼ਨ ਲੈਂਦੇ ਆ, ਉਹ ਆ ਕੇ ਕਾਲਜ ਨੂੰ ਉਹਦਾ ਕਿਰਾਇਆ ਦਿੰਦੇ ਆ ਜੇ ਕੋਈ ਐਗਜੀਬਿਸ਼ਨ ਲੱਗਦੀ ਆ ਹਫ਼ਤੇ ਲਈ, 10 ਦਿਨਾਂ ਲਈ। ਪਰ ਅੱਜ ਤੱਕ ਕਿਸੇ ਨੇ ਪੱਕਾ ਕਬਜ਼ਾ ਨਹੀਂ ਕੀਤਾ। ਇਹ ਤਾਂ ਜਿਹੜੇ ਪਿੱਲਰ ਕੱਢ ਕੇ ਉੱਥੇ ਕਬਜ਼ਾ ਕਰਨ ਲੱਗੇ ਹੋਏ ਆ। ਸਾਡੀਆਂ ਕੁੜੀਆਂ ਨੇ ਉੱਥੇ ਪ੍ਰੈਕਟਿਸ ਕਰਨੀ ਆ ਗਰਾਊਂਡ ਦੇ ਵਿੱਚ ਜਾ ਕੇ, ਕੱਲੀਆਂ ਕੁੜੀਆਂ ਦਾ ਕਾਲਜ ਆ, ਕੋਈ ਉੱਥੇ ਕੰਧ ਨਹੀਂ ਕੱਢੀ, ਸਿੱਧੀਆਂ ਗੱਡੀਆਂ ਖੜਾਉਣੀਆਂ ਨੇ ਉੱਥੇ। ਕੱਲ੍ਹ ਨੂੰ ਕੋਈ ਘਟਨਾ ਵਾਪਰ ਜਾਂਦੀ ਆ ਕੁੜੀਆਂ ਦੇ ਨਾਲ ਸਾਡੇ ਸਮਾਜ ਦੇ ਵਿੱਚ, ਕੌਣ ਜ਼ਿੰਮੇਵਾਰ ਆ ਉਹਦਾ? ਭਗਵੰਤ ਮਾਨ ਜ਼ਿੰਮੇਵਾਰੀ ਲਊ? ਇਹ ਸੰਜੀਵ ਅਰੋੜਾ ਜ਼ਿੰਮੇਵਾਰੀ ਲਊ ਜਿਹੜਾ ਇਲੈਕਸ਼ਨ ਲੜ ਰਿਹਾ? ਉਹਦੇ ਹਲਕੇ 'ਚ ਕਾਲਜ ਪੈਂਦਾ ਜਿੱਥੋਂ ਇਲੈਕਸ਼ਨ ਲੜ ਰਿਹਾ। ਐਡੀ ਸ਼ਰਮ ਦੀ ਗੱਲ ਆ, ਸੰਜੀਵ ਅਰੋੜਾ ਨੇ ਆਪ ਕਿਹਾ ਕਿ ਉੱਥੇ ਜ਼ਮੀਨ ਤੇ ਕਬਜ਼ਾ ਕਰੋ, ਸਿੱਖਿਆ ਮੰਤਰੀ ਨੂੰ ਲਿਖ ਕੇ ਭੇਜਿਆ ਤੇ ਸਿੱਖਿਆ ਮੰਤਰੀ ਇੰਨਾ ਝੁੱਡੂ ਕਿ ਉਹਨੇ ਅੱਗੇ ਜਾ ਕੇ ਇਹਨੂੰ ਫੇਰ ਕਹਿਤਾ ਕਿ ਹਾਂਜੀ ਕਬਜ਼ਾ ਕਰ।
ਹੁਣ ਤੁਸੀਂ ਮੰਗ ਪੱਤਰ ਦੇਣ ਆਏ ਹੋ, ਜੇ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅੱਗੇ ਕੀ ਸਟੈਪ?
ਦੇਖੋ, ਅਸੀਂ ਸਿਰਫ ਅੱਜ ਪਹਿਲੇ ਪੜਾਅ 'ਚ ਮੰਗ ਪੱਤਰ ਦੇਣ ਆਏ ਆ। ਜੇ ਨਹੀਂ ਮੰਨਣਗੇ, ਅਸੀਂ ਪਿੱਲਰ ਭੰਨ ਦੇਣੇ ਇਹਨਾਂ ਦੇ। ਸਾਡੀਆਂ ਕੁੜੀਆਂ ਨੇ ਉੱਥੇ ਪਿੱਲਰ ਨਹੀਂ ਆਉਣ ਦੇਣੇ, ਇਹ ਐਲਾਨ ਆ ਸਾਡਾ। ਤੇ ਜਿਹੜਾ ਸਿੱਖਿਆ ਕ੍ਰਾਂਤੀ ਦੀ ਉਹ ਗੱਲ ਕਰਦੇ ਸੀ ਪੰਜਾਬ 'ਚ ਵੀ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਆਹ ਸਿੱਖਿਆ ਕ੍ਰਾਂਤੀ ਤੁਹਾਡੀ। ਤੁਸੀਂ ਨਵਾਂ ਕੀ ਬਣਾਉਣਾ? ਤੁਸੀਂ ਤਾਂ ਬਣੇ ਹੋਏ ਨੇ ਤੇ ਕਬਜ਼ਾ ਕਰਨ ਲੱਗ ਗਏ, ਉਹਨੂੰ ਢਾਉਣ ਲੱਗ ਗਏ ਹੋ, ਤੇ ਤੁਸੀਂ ਬਣੀਆਂ ਹੋਈਆਂ ਕੰਧਾਂ ਦੇ ਉਦਘਾਟਨ ਕਰਨ ਲੱਗੇ ਹੋਏ ਹੋ। ਤੇ ਉਹ ਦੂਜੇ ਪਾਸੇ ਜਿਹੜਾ ਕੋਈ ਮਾੜਾ ਮੋਟਾ ਸਟਾਫ ਦਾ ਮੈਂਬਰ ਇਸ ਗੱਲ ਦਾ ਵਿਰੋਧ ਕਰਦਾ ਕਿ ਅਸੀਂ ਜ਼ਮੀਨ ਨਹੀਂ ਦੇਣੀ, ਤੁਸੀਂ ਉਹਨੂੰ ਬਦਲੀ ਕਰਨ ਦੀ ਧਮਕੀ ਦੇ ਰਹੇ ਹੋ। ਜਿਹੜੇ ਟੀਚਰਾਂ ਨੇ ਕਾਲਜ ਨੂੰ ਇੰਨਾ ਬੁਲੰਦੀਆਂ ਤੇ ਪਹੁੰਚਾਇਆ, ਉਹ ਕਾਲਜ ਦੇ ਸਟਾਫ ਨੂੰ ਤੁਸੀਂ ਧਮਕੀਆਂ ਦੇ ਰਹੇ ਹੋ ਬਦਲੀਆਂ ਦੀ ਕਿ ਮੈਡਮ ਇਹ ਤਾਂ ਮੰਨਣਾ ਪੈਣਾ ਫੈਸਲਾ। ਸਿੱਖਿਆ ਮੰਤਰੀ ਮੀਟਿੰਗ 'ਚ ਬਿਠਾ ਕੇ ਧਮਕੀਆਂ ਦਿੰਦਾ। ਇਹ ਸਿੱਖਿਆ ਕ੍ਰਾਂਤੀ ਪੰਜਾਬ ਸਰਕਾਰ ਦੀ? ਤੇ ਇਲੈਕਸ਼ਨ ਦਾ ਹੀ ਇਹਨਾਂ ਦਾ ਇੱਥੇ 19 ਜੂਨ ਨੂੰ ਹੈਗੀ ਆ, ਦੱਬ ਕੇ ਠੋਕ ਕੇ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਉਹ ਪ੍ਰੋਟੈਸਟ ਹੋਊਗਾ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ।
ਅੱਜ ਮੈਮ ਸਟੂਡੈਂਟਸ ਆਏ ਸੀਗੇ, ਕਾਫੀ ਹੰਗਾਮਾ ਇੱਥੇ ਹੋਇਆ DC ਦਫ਼ਤਰ ਬਾਹਰ। ਇਹ ਕਿਹਾ ਜਾ ਰਿਹਾ ਉਹਨਾਂ ਵੱਲੋਂ ਕਿ ਕੋਈ ਸਰਕਾਰੀ ਜਗ੍ਹਾ 'ਤੇ ਸਰਕਾਰ ਕਾਲਜ ਦੇ ਵਿੱਚ ਕੋਈ ਇੱਦਾਂ ਦਾ ਡਿਸਪਿਊਟ ਹੈ।
ਕਾਲਜ ਦੇ ਵਿੱਚ।
ਕੀ ਮਾਮਲਾ ਕੀ ਪੂਰਾ?
ਮੇਰੇ ਕੋਲ ਅੱਜ ਸਟੂਡੈਂਟਸ ਆਏ ਸੀ, ਉਹਨਾਂ ਨੇ ਮੇਰੇ ਧਿਆਨ ਵਿੱਚ ਇਹ ਮਾਮਲਾ ਲਿਆਂਦਾ ਹੈਗਾ ਕਿ ਸਰਕਾਰੀ ਕਾਲਜ ਜਿਹੜਾ ਲੜਕੀਆਂ ਵਾਲਾ ਹੈਗਾ ਭਾਰਤ ਨਗਰ ਚੌਂਕ 'ਤੇ, ਉੱਥੇ ਕੋਈ ਇਸ਼ੂ ਆ ਰਿਹਾ ਹੈਗਾ ਗਰਾਊਂਡ ਨੂੰ ਬਚਾਉਣ ਸੰਬੰਧੀ। ਉਹਨਾਂ ਨੇ ਸਾਨੂੰ ਇੱਕ ਮੈਮੋਰੈਂਡਮ ਵੀ ਦਿੱਤਾ ਹੈ। ਉਹਦੇ ਬਾਰੇ ਦੇ ਵਿੱਚ ਮੈਂ ਸਕੂਲ ਕਾਲਜ ਦੇ ਜਿਹੜੇ ਪ੍ਰਿੰਸੀਪਲ ਹੈਗੇ ਆ, ਉਹਨਾਂ ਨੂੰ ਇਹ ਭੇਜਿਆ ਹੈਗਾ ਅਤੇ ਉਹਨਾਂ ਨੂੰ ਕਿਹਾ ਹੈ ਕਿ ਸਾਨੂੰ ਇਹ ਇਸ਼ੂ ਐਕਸਪਲੇਨ ਕਰਨ ਅਤੇ ਕੀ ਹੈਗਾ ਹੈ, ਜੋ ਵੀ ਰੂਲਸ ਦੇ ਅਨੁਸਾਰ ਕਾਰਵਾਈ ਹੋਏਗੀ ਇਹਦੇ 'ਤੇ ਉਹ ਕੀਤੀ ਜਾਏਗੀ। ਅਤੇ ਬੱਚਿਆਂ ਵੱਲੋਂ ਅੱਜ ਇਸ਼ੂ ਤੁਹਾਡੇ ਧਿਆਨ 'ਚ ਲਿਆਂਦਾ ਗਿਆ ਹੈ, ਇਹਦੇ 'ਤੇ ਅਸੀਂ ਦੇਖ ਰਹੇ ਹਾਂ, ਕਾਰਵਾਈ ਕਰ ਰਹੇ ਹਾਂ।
ਮੈਡਮ, ਕਾਲਜ ਦੇ ਵਿੱਚ ਪਾਰਕਿੰਗ ਅਲਾਓ ਹੈ ਬਾਹਰਲੀ?
ਮੈਨੂੰ ਇੱਕ ਵਾਰੀ ਮੈਂ ਉਹੀ ਚੀਜ਼ ਜਿਹੜੀ ਕਾਲਜ ਪ੍ਰਿੰਸੀਪਲ ਹੈਗੇ ਆ, ਉਹਨਾਂ ਨੂੰ ਕਿਹਾ ਹੈ ਕਿ ਸਾਨੂੰ ਐਕਸਪਲੇਨ ਕੀਤੀ ਜਾਵੇ ਕਿ ਕੀ ਹੋ ਰਿਹਾ ਹੈਗਾ ਹੈ, ਕਿਉਂਕਿ ਔਨ ਗਰਾਊਂਡ ਰਿਪੋਰਟ ਸਾਨੂੰ ਉਹਨਾਂ ਤੋਂ ਹੀ ਮਿਲ ਸਕਦੀ ਹੈ। ਬੱਚਿਆਂ ਨੇ ਅੱਜ ਇਸ਼ੂ ਧਿਆਨ ਦੇ ਵਿੱਚ ਲਿਆਂਦਾ ਹੈ, ਉਹਨੂੰ ਜ਼ਰੂਰ ਉਹਦੇ 'ਤੇ ਕਾਰਵਾਈ ਕੀਤੀ ਜਾਏਗੀ ਜੋ ਵੀ।
ਮੈਡਮ, ਲੜਕੀਆਂ ਦਾ ਕਹਿਣਾ ਹੈ ਕਿ ਅਗਰ ਪਾਰਕਿੰਗ ਬਣਦੀ ਹੈ ਤਾਂ ਅਸੀਂ ਸੇਫ ਨਹੀਂ ਹੈਗੀਆਂ।
ਆਪਾਂ ਬਿਲਕੁਲ ਉਹ ਸਾਰੇ ਜਿਹੜੇ ਪਰਸਪੈਕਟਿਵ ਹੈਗੇ ਆ, ਉਹਨਾਂ ਨੂੰ ਚੈੱਕ ਕਰਕੇ ਹੀ ਉਹਦੇ 'ਤੇ ਜਿਹੜੀ ਅਗਲੇਰੀ ਕਾਰਵਾਈ ਹੈ ਕੀਤੀ ਜਾਵੇਗੀ।
ਉੱਥੇ ਕਹਿੰਦੇ ਪਿੱਲਰ ਵੀ ਬਣ ਚੁੱਕੇ ਹੋਏ, ਹਜੇ ਕੀ ਕੋਈ ਪਰਮਿਸ਼ਨ ਨਹੀਂ?
ਮੇਰੇ ਧਿਆਨ ਦੇ ਵਿੱਚ ਵੀ ਬੱਚਿਆਂ ਵੱਲੋਂ ਇਹੀ ਲਿਆਂਦਾ ਗਿਆ ਹੈ ਕਿ ਉੱਥੇ ਕੋਈ ਪਿੱਲਰ ਜਿਹੜੇ ਹੈਗੇ ਖੜ੍ਹੇ ਕੀਤੇ ਹੈਗੇ ਆ। ਮੈਨੂੰ ਥੋੜ੍ਹਾ ਟਾਈਮ ਚਾਹੀਦਾ ਹੈਗਾ ਇਹਦੇ ਲਈ। ਮੈਂ ਪ੍ਰਿੰਸੀਪਲ ਨੂੰ ਕਿਹਾ ਹੈ ਕਿ ਉਹ ਮੇਰੇ ਨਾਲ ਇਹ ਜਿਹੜਾ ਇਸ਼ੂ ਹੈਗਾ ਇੱਕ ਵਾਰੀ ਡਿਸਕਸ ਕਰ ਲੈਣ, ਤਾਂ ਕਿ ਮੈਨੂੰ ਵੀ ਪਤਾ ਚੱਲ ਸਕੇ ਕਿ ਉੱਥੇ ਕੀ ਚੱਲ ਰਿਹਾ।
ਕਿੰਨੀ ਕੁ ਜਲਦ ਮੀਡੀਆ ਨੂੰ ਇਸ ਜਾਣਕਾਰੀ ਬਾਰੇ ਦੱਸਿਆ ਜਾਏਗਾ?
ਜਿਵੇਂ ਹੀ ਮੇਰੇ ਕੋਲ ਜਾਣਕਾਰੀ ਆਉਂਦੀ ਹੈ, ਮੈਂ ਮੀਡੀਆ ਨੂੰ ਦੇ ਦਾਂ।
ਠੀਕ।
ਠੀਕ ਹੈ ਜੀ।